ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਆ ਕਿ ਆਪ ਸਭ ਨੂੰ ਪਤਾ ਹੈ ਜਿਸ ਤਰ੍ਹਾਂ ਕਿ ਨਵਰਾਤਰੇ ਦੇ ਜਿਹੜੇ ਦਿਨ ਚੱਲ ਰਹੇ ਨੇ ਔਰ ਬੜੇ ਪਵਿੱਤਰ ਇਹ ਦਿਨ ਮੰਨੇ ਜਾਂਦੇ ਨੇ ਔਰ ਇਹ ਕਈ ਜਗ੍ਹਾ ਮਾਤਾ ਦਾ ਪੂਜਨ ਹੋ ਰਿਹਾ ਹੈ, ਕਿਤੇ ਅ, ਮਾਤਾ ਦੀਆਂ ਖੇਤਰੀਆਂ ਘਰਾਂ ਦੇ ਵਿੱਚ ਲੱਗ ਰਹੀਆਂ ਔਰ ਕਈ ਜਗ੍ਹਾ ਜਿਹੜਾ ਜਾਗਰਣ ਮਾਤਾ ਦੇ ਕਰਵਾਏ ਜਾ ਰਹੇ ਨੇ। ਪਰ ਐਸੀ ਇੱਕ ਮੰਗ ਪ- ਮੰਦਭਾਗੀ ਜਿਹੜੀ khabar ਆ ਉਹ ਲੁਧਿਆਣੇ ਤੋਂ ਸਾਹਮਣੇ ਆਈ ਕਿ ਇੱਕ ਗਰਾਊਂਡ ਦੇ ਵਿੱਚ ਮਾਤਾ ਰਾਣੀ ਦਾ ਜਿਹੜਾ ਜਾਗਰਣ ਚੱਲ ਰਿਹਾ ਸੀ, ਲੋਕ ਮਾਤਾ ਦੀਆਂ ਭੇਟਾਂ ਦੇ ਉੱਚੇ ਉੱਤੇ ਜਿਹੜੇ ਆ ਉਹ ਨੱਚ ਰਹੇ ਸੀ ਉਹ ਔਰ ਇਸੇ ਅਚਾਨਕ ਜਿਹੜਾ ਇੱਕ ਵੱਡਾ ਜਿਹੜਾ ਹਾਦਸਾ ਉਸ ਪੰਡਾਲ ਦੇ ਵਿੱਚ ਹੋ ਜਾਂਦਾ ਹੈ ਕਿ ਪੰਡਾਲ ਦੇ ਵਿੱਚ ਅਚਾਨਕ ਜਿਹੜੀ ਸਟੇਜ ਆ ਉਹ ਸਾਰੀ ਜਿਹੜੀ ਹੈ ਲੋਹੇ ਦੇ ਐਂਗਲਾਂ ਦੇ ਸਮੇਤ ਜਿਹੜੀ ਨੀਚੇ ਡਿੱਗ ਪੈਂਦੀ ਆ ਔਰ ਨੀਚੇ ਡਿੱਗਣ ਦੇ ਕਾਰਨ ਕਾਫੀ ਲੋਕ ਜਿਹੜੇ ਨੇ ਉਹਦੇ ਵਿੱਚ ਜ਼ਖਮੀ ਹੋ ਜਾਂਦੇ ਨੇ ਔਰ ਉਹਦੇ ਵਿੱਚ ਇੱਕ ਔਰਤ ਦੀ ਜਿਹੜੀ ਆ ਉਹ ਮੌਤ ਵੀ ਹੋ ਜਾਂਦੀ ਹੈ। ਪਰ police ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਟੈਂਟ ਅ, ਜਿਹੜੇ ਅ, ਟੈਂਟ ਵਾਲੇ ਹੈਗੇ ਨੇ ਉਹਨਾਂ ਦੀ ਵੀ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਕਿ ਆਖਿਰਕਾਰ ਉਹਨਾਂ ਵੱਲੋਂ ਜਿਹੜੇ ਸੇਫਟੀ ਪ੍ਰੋਡਕਟ ਸੀਗੇ ਉਹ ਉੱਥੇ ਨਹੀਂ ਅਵੇਲੇਬਲ ਹੈਗੇ ਸੀ, ਕਿ ਇੰਨੇ ਜਿਹੜੇ ਕੱਚੇ ਜਿਹੜੇ ਐਂਗਲ ਲਗਾਏ ਹੋਏ ਸੀ ਕਿ ਇਹ ਥੋੜ੍ਹੀ ਜਿਹੀ ਹਵਾ ਆਉਣ ਦੇ ਕਾਰਨ ਹੀ ਸਾਰੇ ਐਂਗਲ ਨੀਚੇ ਗਿਰ ਪਏ। ਔਰ police ਅਧਿਕਾਰੀਆਂ ਵੱਲੋਂ ਵੀ ਜਿਹੜਾ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਗਈ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਆਖਿਰਕਾਰ ਕੀ ਬੋਲ ਰਹੇ ਨੇ police ਦੇ ਅਧਿਕਾਰੀ।
ਜੀ, ਇੱਥੇ ਬਾਰਨਹਾੜੇ ਸਾਡੇ ਇੱਕ ਪਿੰਡ ਪੈਂਦਾ, ਉੱਥੇ ਜਾਗਰਣ ਸੀਗਾ ਮਾਤਾ ਦਾ। ਉੱਥੇ ਬਾਹਰੋਂ ਉਹਨਾਂ ਨੇ ਸਿੰਗਰ ਬੁਲਾਏ ਹੋਏ ਸੀਗੇ ਜੋ ਜਾਗਰਣ ਦੇ ਧਾਰਮਿਕ ਗੀਤ ਗਾਉਂਦੇ ਸੀਗੇ। ਤੇ ਰਾਤ ਕਰੀਬ ਜਦੋਂ ਤਿੰਨ ਕੁ ਵਜੇ ਦੀ ਗੱਲ ਹੈ, ਸਵੇਰੇ ਤੜਕੇ ਸਾਰ ਮੌਸਮ ਦੇ ਥੋੜ੍ਹੇ ਜਿਹੇ ਅ, ਬਦਲਿਆ ਸੀਗਾ ਤਾਂ ਹਨੇਰੀ ਨੂਰੀ ਚੱਲੀ ਸੀਗੀ, ਉਹਦੇ ਕਰਕੇ ਜਿਹੜੀ ਸਟੇਜ ਹੈ ਉਹ ਸਟੇਜ ਡਿੱਗ ਗਈ। ਉਹਦੇ ਨਾਲ ਕਈ ਸੱਤ ਤਾਂ ਸੱਤ ਤੋਂ ਅੱਠ ਬੰਦੇ ਜਿਹੜੇ ਫੱਟੜ ਹੈ ਤੇ ਇੱਕ ਸੁਨੀਤਾ ਨਾਮ ਦੀ ਲੇਡੀ ਜਿਹੜੀ ਚਾਲੀ ਸਾਲ ਦੀ ਜਿਹਦੀ ਉਮਰ ਸੀ, ਉਹਦੀ ਮੌਤ ਹੋ ਗਈ ਡੀਐਮਸੀ ਜਾ ਕੇ ਜੀ।
ਤੇ ਇਹਦੇ ਵਿੱਚ ਕਿਹਦੀ ਗਲਤੀ ਸਰ ਨਿਕਲਦੀ ਹੈ, ਕਿਉਂਕਿ ਲਗਾਤਾਰ
ਇਹ ਅਸੀਂ ਚੀਜ਼ ਜੀ ਵੈਰੀਫਾਈ ਕਰਦੇ ਆ। ਅਸੀਂ ਹੁਣ ਦੇਖ ਰਹੇ ਆ ਵੀ ਜਿਹੜੇ ਟੈਂਟ ਵਾਲੇ ਸੀਗੇ ਉਹਨਾਂ ਨੇ ਕੋਈ ਸੇਫਟੀ ਜਿਹੜੇ ਮੀਜਰਸ ਰੱਖੇ ਸੀਗੇ ਕਿ ਨਹੀਂ ਰੱਖੇ ਸੀ, ਵੀ ਬਾਕੀ ਮੌਸਮ ਦਾ ਕਿੰਨਾ ਕੁ ਬਦਲਿਆ ਕਿ ਉਹਨਾਂ ਨੂੰ ਦੇਖਣਾ ਚਾਹੀਦਾ ਸੀਗਾ ਵੀ ਚੰਗੀ ਤਰ੍ਹਾਂ ਆਪਣਾ ਟੈਂਟ ਜਿਹੜਾ ਸਟੇਜ ਆ ਸੈਟਅਪ ਕਰਨਾ ਚਾਹੀਦਾ ਸੀ ਸੇਫਟੀ ਮੁਤਾਬਕ।
ਕਿੰਨੇ ਲੋਕ ਮਰੇ?
ਇੱਕ ਇੱਕ ਦੀ ਡੈਥ ਹੋਈ ਹੈ, ਸੁਨੀਤਾ ਲੇਡੀ ਦੀ।
ਇੰਜਰਡ ਕਿੰਨਾ ਨੇ?
ਸੱਤ ਤੋਂ ਅੱਠ ਬੰਦੇ ਇੰਜਰਡ ਨੇ।
ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਉਹਨਾਂ ਦੇ ਹੁਣ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਸੀਆਰਪੀਸੀ ਉਹ ਕਰ ਰਹੇ ਆ, ਬੀਐਨਐਸਐਸ ਜਿਹੜੀ ਹੁਣ ਨਵੀਂ ਧਾਰਾ ਜੀ, ਤੇ ਬਾਕੀ ਹੁਣ ਜੋ ਤਫਤੀਸ਼ ਚੱਲ ਰਹੀ ਹੈ, ਸੀਨੀਅਰ ਅਫਸਰਾਂ ਨੂੰ ਕਾਰਵਾਈ ਕਰਾਂਗੇ ਜੀ।
ਤੇ ਉਹ ਜਿੰਦੀ ਡੈਥ ਹੋਈ ਹੈ, ਉਹ ਪ੍ਰਵਾਸੀ ਹੈ ਕੀ?
ਉਹ ਪ੍ਰਵਾਸੀ ਨੇ ਜੀ, ਉਹ ਯੂਪੀ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.